ਉੱਧਰ ਦਿਓ ਜੀ ਉਹ ਸੈਂਟਰ ਵਾਲੀ ਰੋਅ ਦੇ ਵਿੱਚ ਉੱਧਰ ਦਿਓ ਆਨਰੇਬਲ ਚੀਫ ਮਿਨਿਸਟਰ ਸਰ ਐਂਡ ਆਲ ਅਦਰ ਮੈਂਬਰਸ ਪ੍ਰੈਜ਼ੈਂਟ ਹੇਅਰ ਅ ਵੈਰੀ ਗੁੱਡ ਆਫਟਰਨੂਨ ਟੂ ਆਲ ਆਫ ਯੂ ਮੇਰਾ ਨਾਮ ਦੀਪਿਕਾ ਹੈ ਮੈਂ ਜ਼ਿਲ੍ਹਾ ਸੰਗਰੂਰ ਤੋਂ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਾਂਗੀ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਆਪਣੇ ਵਿਚਾਰ ਸਾਂਝੇ ਕਰਨ ਦਾ ਦੂਸਰਾ ਅੱਜ ਮੈਂ ਇੱਥੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਅੰਡਰ ਰਿਸਰਚ ਅਸਿਸਟੈਂਟ ਦੀ ਨਿਯੁਕਤੀ ਲਈ ਪੇਸ਼ ਹੋਈ ਹਾਂ ਉਸ ਕ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਕੁਝ ਵਿਚਾਰ ਆਪਣੇ ਸਾਂਝੇ ਕਰਨਾ ਚਾਹਾਂਗੀ ਸਪੈਸ਼ਲੀ ਯੂਥ ਲਈ ਐਂਡ ਸਪੈਸ਼ਲੀ ਲੇਡੀਜ਼ ਲਈ ਜੋ ਵਿਆਹ ਤੋਂ ਬਾਅਦ ਇਹ ਸੋਚਦੀਆਂ ਨੇ ਕਿ ਉਹਨਾਂ ਦਾ ਕੰਮ ਸਿਰਫ ਘਰ ਦਾ ਹੀ ਰਹਿ ਜਾਂਦਾ ਹੈ ਕਿ ਉਹਨਾਂ ਦਾ ਕੰਮ ਸਿਰਫ ਘਰ ਸੰਭਾਲਣਾ ਹੈ ਇਹ ਸੋਚ ਬਿਲਕੁਲ ਸਹੀ ਨਹੀਂ ਹੈਗੀ ਵਿਆਹ ਤੋਂ ਬਾਅਦ ਵੀ ਸੁਪਨੇ ਪੂਰੇ ਹੁੰਦੇ ਹਨ ਜੋ ਆਪਣੇ ਲਈ ਸਭ ਤੋਂ ਜ਼ਰੂਰੀ ਹੈ ਉਹ ਹੈ ਇੱਕ ਤਾਂ ਟਾਈਮ ਮੈਨੇਜਮੈਂਟ ਦੂਸਰਾ ਹਾਰਡ ਵਰਕ हार्डवर्क डेफिनेटली पे ऑफ कर दिया तो जिथे गल रही मेरी जर्नी मेरे जर्नी के मेरे पेरेंट्स ने मेरे इनलॉज ने एंड मेरे हस्बैंड ने बहुत सपोर्ट किया एंड लास्टली मैं थैंक यू कर हाँ अपने ऑनरेबल सी एम सर का जिन्हें बदौलत मेरे वर्ग के कई कैंडिडेट्स में अज ये मौका मिल रहा है कि वह अपने सुपने पूरे कर सक रहे हैं दूसरी गल य कि जो थोड़े एफर्ट्स हैं अपना ਕਰਪਸ਼ਨ ਫਰੀ এনवायरमेंट ਬਿਲਡ ਕਰਨ ਦਾ ਤੇ ਦੂਸਰਾ ਫੇਅਰ ਜੌਬ ਸਿਲੈਕਸ਼ਨ ਦਾ ਕਿਸੇ ਵੀ ਰਿਸ਼ਵਤਖੋਰੀ ਬਿਨਾ ਉਹ ਬਹੁਤ ਇਨਸਪਾਇਰਿੰਗ ਹੈ ਤੇ ਮੈਂ ਅੱਜ ਇਹ ਵਾਦਾ ਕਰਦੀ ਹਾਂ ਕਿ ਮੈਂ ਆਪਣੀ ਡਿਊਟੀ ਪੂਰੀ ਰਿਸਪੌਂਸਿਬਿਲਟੀ ਨਾਲ ਤੇ ਓਨੈਸਟੀ ਨਾਲ ਨਿਭਾਉਂਗੀ ਥੈਂਕ ਯੂ ਫॉर ਬੀਲੀਵਿੰਗ ਇਨ ਅਸਰ ਜੈ ਹਿੰਦ ਬਹੁਤ ਅੱਛਾ ਇੱਕ ਆ ਉਧਰ ਦਿਓ ਜੀ ਤੁਹਾਡੇ ਇੱਧਰਲੇ ਹੱਥ ਨੇ ਆ ਖੜੇ ਹੋਏ ਨੇ ਨਾਮ ਦੱਸ ਦਿਓ ਜੀ ਸਸ਼ੀਗਰ ਸਰ ਸਰ ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਸੌਫਟਬੋਲ ਦੀ ਖਿਡਾਰਨਾਂ ਤੇ ਸਰ ਮੈਂ ਪਟਿਆਲਾ ਦੀ ਰਹਿਣ ਵਾਲੀ ਆ ਸਰ ਇਹ ਦੱਸਦੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਇਹ ਮੇਰੀ 6ਵੀਂ ਗਵਰਨਮੈਂਟ ਜੌਬ ਹੈ ਅੱਛਾ ਇਹ ਸਿਰਫ ਪੋਸੀਬਲ ਹੋਇਆ ਸਰ ਮਾਨ ਸਰਕਾਰ ਦੇ ਕਰਕੇ ਤੇ ਸਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਸਰ ਤੁਸੀਂ ਜਿਹੜੇ ਖਿਡਾਰੀਆਂ ਦੀ ਜਿਹੜੀ ਜ਼ਰੂਰਤ ਨੂੰ ਧਿਆਨ ਵਿੱਚ ਰੱਖਦੇ ਹੋ ਉਹਨਾਂ ਦੀ ਫੀਲਡ ਦੇ ਵਿੱਚ ਉਹਨਾਂ ਨੂੰ ਜੌਬਸ ਪ੍ਰੋਵਾਈਡ ਕਰਾ ਰਹੇ ਹੋ ਇਹਦਾ ਸਭ ਤੋਂ ਸਭ ਫਾਇਦਾ ਇਹ ਹੈ ਕਿ ਜੋ ਖਿਡਾਰੀ ਖੇਡ ਰਹੇ ਨੇ ਉਹਨਾਂ ਨਾਲ ਖੇਡਣਗੇ ਵੀ ਤੇ ਆਉਣ ਵਾਲੀ ਪੀੜ੍ਹੀ ਨੂੰ ਖੜਾਣ ਲਈ ਵੀ ਆਪਣਾ ਯੋਗਦਾਨ ਦੇਣਗੇ ਸਰ ਨਾਲ ਦੀ ਨਾਲ ਮੈਂ ਸਰ ਤੁਹਾਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਕਿ ਅਸੀਂ ਜਿੰਨੇ ਵੀ ਇੱਥੇ ਖਿਡਾਰੀ ਬੈਠੇ ਆਂ ਅਸੀਂ ਤੁਹਾਡੇ ਵੱਲ ਚਲਾਈ ਗਈ ਨਸ਼ਾ ਰੋਕੂ ਮੁਹਿੰਮ ਹੈ ਜਿਹੜੀ ਅਸੀਂ ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਵਾਂਗੇ ਤੇ ਸਰ ਜੋ ਵੀ ਜੋ ਆਉਣ ਵਾਲੀ ਪੀੜ੍ਹੀ ਹੈ ਸਰ ਉਹਨੂੰ ਅਸੀਂ ਖੇਡਾਂ ਦੇ ਨਾਲ ਜੋੜ ਕੇ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਕੇ ਆਪਣੇ ਜਿਹੜੇ ਪੰਜਾਬ ਦਾ ਮਾਣ ਵਧਾਵਾਂਗੇ ਸਰ ਤੇ ਲਾਸਟ ਇਅਰ ਸਰਪੇਮੈਂ ਤੁਹਾਡਾ ਧੰਨਵਾਦ ਕਰਦੀ ਆ ਕਿ ਤੁਸੀਂ ਸਰ ਜਿਹੜੇ ਇੱਥੇ ਖਿਡਾਰੀ ਬੈਠੇ ਐ ਜਿਹੜੇ ਪੂਰੇ ਜੋ ਕਹਿ ਸਕਦੇ ਆ ਕਿ ਅਸੀਂ ਜੋ ਇੱਕ ਤਰ੍ਹਾਂ ਦੇ ਪੂਰੇ एलिਜੀਬਲ ਨੇ ਸਰ ਤੁਸੀਂ ਉਹਨਾਂ ਨੂੰ ਜੋਬ ਪ੍ਰੋਵਾਈਡ ਕੀਤੀ ਫਿਰ ਤੋਂ ਤੁਹਾਡਾ ਧੰਨਵਾਦ ਸਰ ਬਹੁਤ ਬਹੁਤ ਮਿਹਰਬਾਨ ਆ ਧੰਨਵਾਦ ਇਸ ਤੋਂ ਪਹਿਲਾਂ ਕਿ ਸੀਐਮ ਸਾਹਿਬ ਦੇ ਵਿਚਾਰ ਸੁਣੀਏ ਕੋਈ ਇੱਕ ਹੋਰ ਦੀ